ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. PUBG game ਕਾਰਨ ਮਾਨਸਿਕ ਸੰਤੁਲਨ ਗਵਾ ਬੈਠਾ ਨੌਜਵਾਨ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਰਹਿਣ ਵਾਲੇ ਅਕਸ਼ੇ ਕੁਮਾਰ PUBG game ਖੇਡਣ ਕਾਰਨ ਮਾਨਸਿਕ ਸੰਤੁਲਨ ਗਵਾ ਬੈਠਾ ਸੀ ਅਤੇ ਪਿਛਲੇ ਸ਼ੁੱਕਰਵਾਰ ਘਰੋਂ ਨਿਕਲ ਗਿਆ ਸੀ। ਉਹਨਾਂ ਨੇ WhatsApp ਰਾਹੀਂ ਪਰਿਵਾਰ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਬਿਆਸ ਦਰਿਆ ਵਿੱਚ ਛਾਲ ਮਾਰਨ ਜਾ ਰਿਹਾ ਸੀ। ਪਰਿਵਾਰ ਨੇ ਬਹੁਤ ਸਮਝਾਇਆ, ਪਰ ਅਕਸ਼ੇ ਦੇ ਫੋਨ ਬੰਦ ਕਰ ਦਿੱਤਾ। ਜਦੋਂ ਪਰਿਵਾਰ ਬਿਆਸ ਦਰਿਆ ਤੇ ਪਹੁੰਚੇ ਤਾਂ ਅਕਸ਼ੇ ਕੁਮਾਰ ਦੀਆਂ ਚੱਪਲਾਂ ਉੱਥੇ ਮਿਲੀਆਂ। ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਸੰਬੰਧਕ ਥਾਣੇ ਹੁਸ਼ਿਆਰਪੁਰ ਦੀ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਦੂਜੇ ਪਾਸੇ ਸ਼੍ਰੀ ਹਰਗੋਬਿੰਦਪੁਰ ਦੇ SHO Bikram Singh ਨੇ ਕਿਹਾ ਹੈ ਕਿ ਏਰੀਆ ਦਾ ਹੋਣ ਦੇ ਬਾਵਜੂਦ ਵੀ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨਾਲ ਗੱਲਬਾਤ ਕੀਤੀ ਤੇ ਸੇਵਾ ਦਲ ਦੇ ਮੁਖੀ ਮਨਜੋਤ ਸਿੰਘ ਤੁਰੰਤ ਆਪਣੀ ਪੂਰੀ ਟੀਮ ਨਾਲ ਬਿਆਸ ਦਰਿਆ ਤੇ ਪਹੁੰਚੇ ਤੇ ਪਿਛਲੇ 5 ਦਿਨਾਂ ਤੋਂ ਉਹਨਾਂ ਦੀ ਟੀਮ ਦਰਿਆ ਨੂੰ ਖੰਗਾਲਿਆ ਜਾ ਰਿਹਾ ਹੈ। ਅੱਜ ਬਾਅਦ ਦੁਪਹਿਰ ਲਗਭਗ 4 ਕਿਲੋਮੀਟਰ ਦੂਰ ਤੇ ਅਕਸ਼ੇ ਕੁਮਾਰ ਦੀ ਲਾਸ਼ ਮਿਲੀ, ਜੋ ਕਿ ਫੁੱਲ ਕੇ ਤੈਰਨ ਲੱਗ ਪਈ ਤੇ ਸੰਸਥਾ ਵੱਲੋਂ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ।
ਸੇਵਾਦਾਰਾਂ ਨੇ ਬਹੁਤ ਸਾਡੀ ਸੇਵਾ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਆਭਾਰੀ ਹਾਂ ਕਿ ਇਹਨਾਂ ਨੇ ਬਹੁਤ ਬਹੁਤ ਆਭਾਰੀ।
ਅਸੀਂ ਬਹੁਤ ਬਹੁਤ ਧੰਨਵਾਦ ਵਾਂ ਜੀ। ਚਲੋ ਸਾਡੇ ਕੋਲ ਗਰੀਬਾਂ ਕੋਲ ਕੀ ਨਾਲੇ ਨਹੀਂ ਇਹ ਕੁਛ ਹੈ ਨਹੀਂ ਸੀ ਵੀ ਅਸੀਂ ਪੈਸੇ ਦੇ ਕੇ ਇਹਨੂੰ ਲੱਭ ਸਕਦੇ, ਪਰ ਚਲੋ ਸਾਡੇ ਵਾਸਤੇ ਬਹੁਤ ਸੇਵਾ।
ਇਹ ਸੇਵਾ ਨੇ ਸਾਡਾ ਬਹੁਤ ਸਾਥ ਦਿੱਤਾ ਵਾ, ਬਹੁਤ ਬਹੁਤ ਆਭਾਰੀ ਅਸੀਂ ਇਹਨਾਂ ਦੇ।
ਹਾਂਜੀ।
ਧੰਨਵਾਦ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ, ਇਹੋ ਜਿਹਾ ਕੰਮ ਹੋਇਆ ਵਾ।
ਭਾਈ ਸਾਹਿਬ, ਤਕਰੀਬਨ ਸਾਡੀ ਟੀਮ ਨੂੰ ਚੌਥਾ ਦਿਨ ਹੋ ਚੁੱਕਾ ਹੈ ਜਿੱਦਣ ਸਾਨੂੰ ਬਾਈ ਜੀ ਨੇ ਬੁਲਾਇਆ ਸੀਗਾ। ਗੱਲ ਕਰਦੇ ਆ ਵੀ ਸਾਨੂੰ ਇਹ ਸੀਗਾ ਵੀ ਜਦੋਂ ਬੋਡੀ ਉੱਠਣੀ ਆ ਤੇ ਉਸੇ ਟਾਈਮ ਰਿਕਵਰ ਕੀਤੀ ਜਾਵੇ, ਕਿਉਂਕਿ ਰਾਤ ਨੂੰ ਕਈ ਵਾਰ ਜੇ ਉੱਠ ਪਏ ਫਿਰ ਤਾਂ ਬਹੁਤ ਦੂਰ ਦੂਰ ਚੱਲ ਜਾਂਦੀ ਹੈ, ਕਈ ਵਾਰ 15 15 20 20 ਕਿਲੋਮੀਟਰ ਦੂਰ ਵੀ ਬੋਡੀ ਚੱਲ ਜਾਂਦੀ ਹੈ। ਤੇ ਅੱਜ ਅਸੀਂ ਸਵੇਰੇ ਸਾਡੀ ਟੀਮ ਆਈ ਸੀ, ਆਣ ਕੇ ਜਦੋਂ ਬੋਟ ਪਾ ਕੇ ਤਾਂ ਮੇਰਾ ਖਿਆਲ 4 ਕਿਲੋਮੀਟਰ ਦੂਰ ਗਏ ਆ। ਫਿਰ ਜਦੋਂ ਮਤਲਬ ਉਹੀ 3-4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੋਡੀ ਉੱਠ ਕੇ ਜਦੋਂ ਚੱਲ ਪਈ ਆ ਤੇ ਫਿਰ ਇਹਨਾਂ ਨੇ ਜਾ ਕੇ ਰਿਕਵਰ ਕਰ ਲਈ ਹੈ। ਤੇ ਅਸਲ ਦੇ ਵਿੱਚ ਜਦੋਂ ਨਾ ਪਾਣੀ ਕਿਸ਼ਤੀ ਬੋਟ ਜਾਂਦੀ ਹੈ, ਪਾਣੀ ਹਿਲਦਾ ਵੀ ਹੈ, ਤੇ ਪਾਣੀ ਹਿਲਦਾ ਤੇ ਉਹਦੇ ਨਾਲ ਜੇ ਕਿਤੇ ਬੋਡੀ ਇਹਦਾ ਬੋਟ ਸਾਡੀ ਲੰਘ ਗਈ ਹੈ ਤੇ ਪਿੱਛੇ ਬੋਡੀ ਯਕਦਮ ਉੱਪਰੋਂ ਉੱਠ ਕੇ ਤੇ ਬਾਹਰ ਨੂੰ ਆ ਗਈ ਹੈ। ਤੇ ਫਿਰ ਆਪਾਂ ਰਿਕਵਰ ਕਰਕੇ ਤੇ ਹੁਣ ਪਰਿਵਾਰ ਹਵਾਲੇ ਕਰਾਂਗੇ। ਗੱਲ ਕਰਦੇ ਆ ਵੀ ਜਿੱਦਣ ਦਾ 4 ਦਿਨ ਸਾਡੇ ਇਹੀ ਮਨ ਦੇ ਵਿੱਚ ਸੀ ਸ਼ਾਇਦ ਇਹ ਬੱਚੇ ਨੇ ਨਾ ਸੁਸਾਈਡ ਕੀਤਾ ਹੋਵੇ, ਹੋਇਆ ਵੀ ਚੱਪਲਾਂ ਲਾਹ ਕੇ ਸ਼ਾਇਦ ਉਰੇ ਪਰੇ ਹੋ ਗਿਆ ਹੋਵੇ, ਪਰ ਮਨ ਦੇ ਵਿੱਚ ਤਾਂ ਇਹ ਕਾਫੀ ਸੀਗੇ ਸ਼ੰਕੇ, ਪਰ ਅੱਜ ਜਿਹੜਾ ਬੜਾ ਮਨ ਖਰਾਬ ਆ ਪਰਿਵਾਰ ਵੱਲ ਦੇਖ ਕੇ ਕਿ ਉਹ ਜਿਹੜਾ ਬੱਚਾ ਨਹੀਂ ਰਿਹਾ। ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜ੍ਹਦੀਵਾਲ ਚੱਲਦੀ ਆ ਭਾਜੀ, ਇਹ ਆਪਣੀ ਨਾ ਸਾਡੀ NGO ਲਵਾਰਸ ਅਨਾਥ ਬੇਸਹਾਰੇ ਬਜ਼ੁਰਗਾਂ ਦੀ ਦੇਖਭਾਲ ਕਰਦੀ। ਸਾਡੇ ਕੋਲ 125 ਬੰਦਾ ਉੱਥੇ, ਅਸੀਂ ਇੱਕ ਆਸ਼ਰਮ ਬਣਾਇਆ, ਹੁਣ ਹਸਪੀਟਲ ਵੀ ਬਣਾਇਆ ਹੋਇਆ ਆਪਣਾ, ਚਾਰ ਐਂਬੂਲੈਂਸਾਂ ਚੱਲਦੀਆਂ। ਫਿਰ ਅਸੀਂ ਫਲੱਡ ਜਦੋਂ ਆਏ ਸੀ 2019 ਚ ਕਿਸ਼ਤੀਆਂ ਆਪਣੀਆਂ ਲਈਆਂ ਸੀ, ਫਿਰ 2024 ਚ ਤਿੰਨ ਹੋਰ ਲਈਆਂ, ਹੁਣ ਚਾਰ ਕਿਸ਼ਤੀਆਂ ਸਾਡੇ ਕੋਲ। ਹੁਣ ਜਿਵੇਂ ਪੰਜਾਬ ਦੇ ਵਿੱਚ ਤਕਰੀਬਨ ਇਹੋ ਜਿਹਾ ਪਰਿਵਾਰ ਕੋਈ ਵਿਚਾਰਾ ਗਰੀਬ ਜਿਹੜੇ ਇੱਕ ਗੋਤਾਖੋਰਾਂ ਦਾ ਪੈਸਾ ਨਹੀਂ ਦੇ ਸਕਦੇ, ਪਰ ਤੁਸੀਂ ਵੀ ਇੱਕ ਸੰਪਰਕ ਕੀਤਾ ਹੈ, ਗੋਤਾਖੋਰ ਪੈਸਾ ਹੀ ਬਹੁਤ ਮੰਗਦੇ। ਪ੍ਰਸ਼ਾਸਨ ਕੋਲ ਇਹੋ ਜਿਹੇ ਸਿਸਟਮ ਹੀ ਹੈ ਨਹੀਂ ਜਿਹੜਾ ਪ੍ਰਸ਼ਾਸਨ ਆਣ ਕੇ ਕਰ ਲਏ। ਪ੍ਰਸ਼ਾਸਨ ਇੱਥੋਂ ਤੱਕ ਸਾਨੂੰ ਸਾਡੀ ਸੰਸਥਾ ਨਾਲ ਸੰਪਰਕ ਕਰਦੇ।
ਤੇ ਫਿਰ ਅਸੀਂ ਜਿਹੜਾ ਇਹਨੂੰ ਬਿਲਕੁਲ ਫ੍ਰੀ ਸੇਵਾ, ਆਪਣਾ ਪ੍ਰਸ਼ਾਦਾ ਪਾਣੀ ਵੀ, ਚਾਹ ਵੀ ਪਰਿਵਾਰ ਤੋਂ ਨਹੀਂ ਅਸੀਂ ਪੀ ਜੀ, ਵੀ ਦੁਖੀ ਪਰਿਵਾਰ ਹੁੰਦਾ, ਉਹਦਾ ਵਿਚਾਰੇ ਪਹਿਲਾਂ ਹੀ ਬੁਰੇ ਹਾਲ ਹੁੰਦੇ, ਜਾਣ ਕੇ ਜਿਹੜੀ ਇਹਨਾਂ ਨੂੰ ਸੇਵਾ ਕਰਕੇ ਪਰਿਵਾਰ ਨੂੰ ਅਸੀਂ ਅੱਜ ਬੋਡੀ ਦੇ ਕੇ।